ਲਓ ਜੀ ਦੋਸਤੋ, ਮੀਂਹ ਪੂਰਾ ਤੇਜ਼ ਆ ਗਿਆ ਤੇ ਆਪਾਂ ਵੀ ਸਾਈਡ ਤੇ ਹੋ ਕੇ ਲੱਗ ਗਏ ਆ। ਤੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਬਾਰਡਰ ਵਲੌਗ 'ਚ। ਤੇ ਆਹ ਇੱਕ ਜਿਹੜਾ ਵਾਰਾ ਕਬੂਤਰ ਆਇਆ ਮਿੱਠੂ, ਹੈਂ
ਉਹਨੇ ਖੁੱਡਾ ਖੋਲ ਦੇਣਾ, ਉਹਦੇ ਕੋਲ ਬਹਿਣ ਲੱਗਣਾ ਵੇਖੀ। ਉਹਨੇ ਖੁੱਡਾ ਖੋਲ ਤੇ ਉਹਦੇ ਕੋਲ ਬਹਿਣਾ ਹੀ ਹੋਣਾ।
ਖੁੱਡਾ ਉਹਨੇ ਖੋਲਤਾ ਨਾ।
ਆਹੋ ਤਾਂ
ਲਓ ਜੀ, ਉਹ ਮਿੱਠੂ ਵੀਰ ਜਾ ਕੇ ਛੇੜਾ ਮਾਰਦਾ ਪਿਆ ਵਾ। ਆਹ ਕਬੂਤਰ
ਪਰੇ
ਆ ਗਿਆ ਹੀ ਆ ਗਿਆ
ਆਉਂਦੇ, ਚੱਲ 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 ਓਏ ਲਾਲ ਨੀਲੀ
ਆੜੀ ਰੰਗ ਤੋਂ ਪਰੇ ਆ।
ਉਹ ਨਾ ਛੇੜੀ।
ਦੀ ਆ ਗਿਆ ਆ ਦੋਸਤੋ, ਕਬੂਤਰ ਆ ਗਿਆ। ਬੱਦਲ ਕਾਫੀ ਜ਼ਿਆਦੇ ਹੋਏ ਆ। ਉਹ ਲੈ ਉਧਰ ਵੀ ਹੁਣ ਛੇੜ ਲੱਗਣ ਦੀ ਆਪਣੇ ਆਪ ਹੀ। ਕਿੱਧਰ ਗਿਆ ਮਿੱਠੂ?
ਮਿੱਠੂ ਆਉਣ ਲੱਗਾ ਹੀ ਆ, ਲਾਸਟ ਗੇੜਾ ਹੀ ਇਹਦਾ, ਲਾਸਟ ਗੇੜਾ ਹੀ।
ਓਏ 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 ਓਏ, ਬਾਹਰ ਜਾ ਕੇ ਡਿੱਗ ਪਿਆ ਈ।
ਕਿੱਥੇ ਡਿੱਗ ਗਿਆ?
ਉਹ ਤੇ ਜਾ ਕੇ ਡਿੱਗ ਪਿਆ ਪਿੱਛੇ, ਡਿੱਗ ਪਿਆ ਡਿੱਗ ਪਿਆ।
ਡਿੱਗ ਹੀ ਪਿਆ। ਤਾੜੀਆਂ।
ਤਾੜੀਆਂ ਤਾੜੀਆਂ ਕੇ।
ਚਲ ਆ ਜਾ ਆ ਜਾ ਸੁੱਖ।
ਲਓ ਜੀ, ਉਹ ਇੱਕ ਹੈਗਾ ਏ ਵੀਰ, ਆਏ ਫਟੀਆਂ ਲੱਗੀਆਂ।
ਬਹੁਤ ਜ਼ਿਆਦਾ ਮਿਹਨਤ ਕੀਤੀ ਉਹਨੇ।
ਠੀਕ ਹੈ, ਆ ਵੀਰ ਨੇ ਇੱਕ ਕਬੂਤਰ ਫੜ ਲਿਆ ਜੀ। ਉਹ ਦੇਖੋ ਉੱਡਦੇ ਪਏ ਇਹਦੇ ਕਬੂਤਰ।
ਮੀਂਹ ਨਾ ਆਉਂਦਾ ਫਿਰ ਬਾਹਰ ਨਾ
ਤੇ ਮੀਂਹ ਕਾਫੀ ਜ਼ਿਆਦਾ ਆ ਗਿਆ ਹੈ ਦੇਖੋ।
ਮੀਂਹ ਕਰਕੇ ਡਿੱਗਾ ਉਦਾਂ ਨਹੀਂ ਜਾਣਾ।
ਹੈਂ, ਤੇ ਮੀਂਹ ਕਰਕੇ ਡਿੱਗਣੇ ਕਬੂਤਰ, ਹੁਣ ਤੁਸੀਂ ਵੀ ਧਿਆਨ ਰੱਖ ਲਓ ਜੇ ਕੋਈ ਆਪਣਾ ਆਉਂਦਾ ਤੇ।
ਇੰਨੇ ਵੀ ਮੀਂਹ ਕਰਕੇ ਡਿੱਗ।
ਇੱਥੇ ਇੱਥੇ ਆ, ਇੱਧਰ ਭਿੱਜਣਾ ਖਾਲੀ ਇੱਧਰ ਆ।
ਕਿੰਨੇ ਰਹਿ ਗਏ ਮਿੱਠੂ ਵੀਰ?
ਮੇਰੇ ਸਾਰੇ ਹੀ ਆ।
ਲਓ ਜੀ, ਫੁੱਲ ਇੰਜੋਇਮੈਂਟ ਹੀ ਅੱਜ ਹੋਣ ਦਿਆ ਜੀ ਆਪਣਾ ਤੇ। ਲਓ ਜੀ, ਮਿੱਠੂ ਵੀਰ ਦਾ ਇੱਕ ਕਬੂਤਰ ਆ ਗਿਆ ਇੱਕ।
ਆ ਵੇ ਕੁੱਪ ਜੇ ਮਾਰਦੀ ਆਉਣ ਦੀ ਕਬੂਤਰੀ ਆ ਜਿਹੜੀ।
ਆਈ
ਆ ਮੀਂਹ ਪੈ ਕੇ ਹਟ ਗਿਆ ਵਾ।
ਕੋਈ ਨਹੀਂ ਆ ਓਏ,
ਹੈ
ਤੁਹਾਡੀ ਆ? ਨਹੀਂ ਆ ਫਿਰ
ਉਹ ਵੀਡੀਓ ਬਣਾਈ ਵੀ ਕਹਿੰਦਾ ਨਹੀਂ।
ਮੂੰਹ ਤਾਂ ਦੱਸ ਸਕਦਾ ਤੁਹਾਨੂੰ।
ਮੂੰਹ ਤੇ ਦੱਸ ਸਕਦਾ ਏ।
ਆ ਨਹੀਂ ਆ, ਆ ਕਹਿੰਦਾ ਨਹੀਂ।
ਜਿਹੜੇ ਬਹਿ ਬਹਿ
ਫੇਰ ਜੇ ਆਊ।
ਇੱਧਰ ਸੱਬੂ ਸਾਹਿਬ ਸਹੀ ਬਰਾਬਰ ਆ।
ਮੈਂ ਵੀ ਕੋਈ ਕਹਿਣ ਡਿਆ ਵਧੀਆ ਜੇ ਸੀਨ ਮਿਲੇ ਤੇ ਫੇਰ ਮਜ਼ਾ ਵਾ।
ਅੱਜ ਆਪਣੇ ਮਿੱਠੂ ਵੀਰ ਦਾ ਚਿਹਰਾ ਵੇਖਣ ਹੀ ਵਾਲਾ ਜੀ। ਤੇ ਅੱਜ ਦੋਸਤੋ ਜਿਹੜਾ ਸ਼ੁੱਕਰਵਾਰ ਦੀ ਉਡਾਰ ਹੈਗੀ ਸੀ ਆਪਣੇ ਭਰਾ ਦੀ, ਤੇ ਜਿਹੜੇ ਕਬੂਤਰ ਆ ਇਹਦੇ 5 ਨਹੀਂ ਜੇ ਆਏ, 2 ਬੈਠੇ ਜੇ।
ਮੌਸਮ ਹੀ ਅੱਗੇ ਵੀ ਬੋਲ ਗਿਆ
ਠੀਕ ਹੈ ਜੀ। ਤੇ ਵੀ ਐਤਵਾਰ ਜਿਹੜੇ ਵੀਰ ਨੇ ਮੋਹਰਾਂ ਲਵਾਉਣ, ਕੱਲ੍ਹ ਮੋਹਰਾਂ ਲਵਾ ਕੇ ਐਤਵਾਰ ਡਾਉਣੇ ਜੇ।
ਆਈ ਦੇ ਵੀ ਵੀਰ ਦੇ ਨਾਲ ਹੀ ਆ।
ਮਿੱਠੂ ਉਸਤਾਦ ਨੇ ਜਿਹੜੇ ਕਿ ਆਪਣੀ, ਠੀਕ ਹੈ ਜੀ, ਐਂਟਰੀ ਵਾਸਤੇ ਗਰੁੱਪ ਵਿੱਚ ਵੀ ਓਕੇ
ਤੇ ਕਬੂਤਰ ਜਿਹੜੇ ਆ ਇਹ ਮਿੱਠੂ ਉਸਤਾਦ ਜੀ।
ਆਉਣ ਲੱਗਾ ਇੱਕ ਹੁਣ ਸਾਹਿਬ।
ਲਿਖਤਾ ਸੀ।
ਤੇ ਆਹ ਵੇਖੋ ਜੀ, ਬੱਦਲ ਹਨੇਰ ਜਿਹੜਾ ਵਾ, ਮੀਂਹ ਪੈ ਕੇ ਵੀ ਹਟ ਗਿਆ ਵਾ, ਭਰਾਵਾਂ ਨੂੰ ਜਿਵੇਂ ਦਿਖਾਉਂਦੇ ਪਏ ਆ।
ਤੁਹਾਨੂੰ ਗਰੁੱਪ ਦੇ ਸਕਰੀਨਸ਼ਾਟ ਵੀ ਦਿਖਾ ਦਾਂਗੇ। ਵੀਰ ਨੇ ਸਵੇਰੇ ਹੀ ਟਾਈਮ ਨਾਲ ਹੀ ਗਰੁੱਪ ਵਿੱਚ ਓਕੇ ਲਿਖਤਾ ਸੀ ਤੇ ਕਬੂਤਰ ਜਿਹੜੇ
ਤੇ ਥੱਲਿਓਂ ਪੱਲਾ ਮਾਰ ਕੇ ਫੇਰ ਉਹ ਉਤਲੇ ਬੰਨੇ ਇਹਦੇ ਹੀ, ਇਹਦੇ ਤੇ
ਇੱਧਰ
ਕਿ
ਨਹੀਂ ਨਿਕਲੇ,
ਨਿਕਲਿਆ ਉਸਤਾਦ ਇੱਕ ਉੱਤੋਂ
ਉੱਪਰੋਂ ਆਏ ਨਹੀਂਗੇ, ਬੱਦਲ ਵੱਜ
ਉੱਤੋਂ ਨਿਕਲਿਆ ਨਾ ਇੱਕ, ਉਹ
ਨਿਕਲਿਆ
ਗਿਆ ਵਾ।
ਨਿਕਲਿਆ ਈ ਉਹ ਇੱਕ, ਉਹ ਕਬੂਤਰ ਤਾਂ, ਹਾਂ ਕਬੂਤਰ ਹੋ ਗਿਆ ਤਾਂ।
ਇੱਧਰ ਹੋਇਆ ਕਾਲੀਆਂ ਫਾਟਾਂ ਹੀ ਹੋਵੇ
ਲਓ ਜੀ, ਅੱਜ ਜੇ ਬਹਿ ਗਏ ਆਪਣੇ ਮਿੱਠੂ ਭਰਾ ਦੇ ਕਬੂਤਰ ਤੇ
ਸਾਦਾ ਇੱਥੇ ਧਿਆਨ ਮਾਰ ਓਏ,
ਜੀ ਆਹ ਤੁਸੀਂ ਦੇਖ ਸਕਦੇ ਆ
ਸ਼ੀਲਡ ਇਹਦੀ ਪੱਕੀ ਆ, ਨਹੀਂ
ਇੱਧਰ ਇੱਧਰਲੇ ਬੰਨੇ ਧਿਆਨ ਮਾਰ।
ਮਾਲਕ ਕਬੂਤਰ ਕਲੱਬ, ਠੀਕ ਹੈ ਜੀ।
ਤੇ ਆਹ ਵੇਖੋ ਜੀ ਆਪਣੇ ਭਰਾ ਸਾਰੇ ਉਹ ਪੂਰਾ ਅਸੀਂ ਪੂਰੇ ਖੁਸ਼ ਹੋਏ ਆ, ਪਰ ਜਿਹੜਾ ਆਪਣਾ ਮਿੱਠੂ ਵੀਰ ਆ ਪੂਰਾ ਉਦਾਸ ਆ ਇਸ ਟਾਈਮ।
ਗਰੁੱਪ ਵਿੱਚ ਵੀਰ ਨੇ ਓਕੇ ਲਿਖਤਾ ਸੀ ਕਬੂਤਰਾਂ ਨੂੰ ਮੋਹਰਾਂ ਲਵਾਉਣ ਵਾਸਤੇ, ਪਰ ਕਬੂਤਰ ਉੱਪਰੋਂ ਆਏ ਨਹੀਂ ਜੇ। ਆਹ ਚੀਜ਼ ਬਣ ਗਿਆ ਜੇ ਮੌਸਮ, ਠੀਕ ਹੈ ਜੀ।
ਤੇ ਫਨ ਟਾਈਮ ਹੀ ਇਸ ਟਾਈਮ ਕਰਦੇ ਪਏ, ਇੱਕ ਫਨ ਕਰਦੇ ਪਏ ਆ ਭਰਾਵਾਂ ਦੇ ਨਾਲ, ਮੈਂ ਵੀਡੀਓ ਜਿਹੜੀ ਸਾਂਝੀ ਕਰਦੇ ਆ।
ਵੇ ਚੀਨਾ ਆਉਂਦਾ
ਸੋ ਆਪਣੇ ਵੀ ਕਾਫੀ ਕਬੂਤਰ ਜਿਹੜੇ ਭੱਜ ਗਏ ਦੋਸਤੋ। ਐਤਵਾਰ ਸ਼ੀਲਡ ਹੈਗੀ ਆ, ਆਪਣੇ ਕੋਲ 5 ਕਬੂਤਰ ਆ ਜੀ, ਪੰਜਾਂ ਨੂੰ ਮੋਹਰਾਂ ਲਵਾਵਾਂਗੇ ਹੁਣ।
ਹੁਣ ਇੱਧਰ ਹੋਣ ਡਈ
ਤੇ ਮਿੱਠੂ ਵੀਰ ਦੇ ਜਿਹੜੇ ਆ ਇਹਨਾਂ ਕੋਲ 2 ਕਬੂਤਰ ਰਹਿ ਗਏ ਜੀ, ਤੇ ਦੋਵਾਂ ਨੂੰ ਮੋਹਰਾਂ ਲਵਾਊਗਾ ਤੇ ਦੋਵਾਂ ਦਾ ਕੋਈ ਫਾਇਦਾ ਨਹੀਂ ਨਾ ਜੇ ਆ ਜਾਂਦੇ ਆ।
ਇਹਨੇ ਦੋਵਾਂ ਨੂੰ ਲਵਾਉਣੀਆਂ।
ਲਓ ਜੀ, ਛੇੜਾਂ ਛੂੜਾਂ ਮਾਰ ਕੇ ਮਿੱਠੂ ਵੀਰ ਲਾਉਣ ਦਿਆ ਵਾ।
ਇਹ ਮਿੱਠੂ ਆਹ ਪਾ ਕੇ ਦੋ ਆ ਕਿ ਆਹ ਪਾ ਕੇ ਤਿੰਨ ਹੋ ਜਾਣੇ ਉੱਤੇ ਵਾਲਾ? ਤਿੰਨ ਹੋ ਜਾਣੇ ਤੇ ਦੋਵਾਂ ਨੂੰ ਹੋਰ ਲਵਾ ਦੇ ਯਾਰ, ਕੋਈ ਨਹੀਂ।
ਅੱਛਾ ਜੇ ਆ ਗਿਆ ਤੇ ਲਓ ਜੀ ਦੋ ਤੇ ਪੰਜਾਂ ਨੂੰ ਲਵਾ ਦੇ ਯਾਰ ਮੋਹਰਾਂ।
ਲਓ ਜੀ, ਆਪਣੇ ਭਰਾ ਦੇ ਦੁਆਵਾਂ ਕਰੋ ਭਰਾ ਵਾਸਤੇ ਵੀ ਇਹਦੇ ਜਿਹੜੇ ਯਾਰ ਕਬੂਤਰ ਜਿਹੜੇ ਆ ਜਾਣ, ਆਪਾਂ ਵੀ ਕਹਿੰਦੇ ਆ ਵੀ ਆ ਜਾਣ। ਬਾਕੀ ਇਹ ਵੀ ਮਜ਼ਾਕ ਜਿਹੜਾ ਤੁਹਾਨੂੰ ਮਜ਼ਾਕ ਬਣ ਜਾਂਦਾ ਭਰਾਵਾਂ ਨੂੰ। ਸੋ ਅੱਜ ਦਾ ਵਲੌਗ ਹੀ ਇਦਾਂ ਦਾ ਬਣਦਾ ਪਿਆ ਵੀ ਜਿਹੜਾ ਕਹਿ ਆਪਾਂ ਸਕਦੇ ਹਾਂ ਵੀ ਬਹੁਤ ਹੀ ਜ਼ਿਆਦਾ ਅੱਜ ਫੇਰ ਧੱਕਾ ਹੋ ਗਿਆ ਵਾ। ਕਾਫੀ ਵੀਰਾਂ ਭਰਾਵਾਂ ਦੇ ਆਪਣਿਆਂ ਦੇ ਕਬੂਤਰ ਗਏ ਆ ਤੇ ਮੇਰੇ ਭਰਾਵਾਂ ਨੂੰ ਰਿਕੁਐਸਟ ਆ, ਬੇਨਤੀ ਆ, ਤੇ ਜਿਹੜਾ ਜਿਹੜਾ ਵੀਰ ਆਪਣਾ ਕਬੂਤਰ ਫੜਦਾ ਵਾ ਤੇ ਜ਼ਰੂਰ ਯਾਰ ਗਰੁੱਪਾਂ 'ਚ ਆਪਣੇ 'ਚ ਸ਼ੇਅਰ ਕਰਿਆ ਕਰੋ ਵੀਡੀਓ, ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ ਤਾਂ ਜੋ ਪਤਾ ਲੱਗ ਜੇ ਵੀ ਆਹ ਆਪਾਂ ਕਬੂਤਰ ਫੜਿਆ ਵਾ।
ਆਹ ਪਿੱਛੇ ਚਲ ਗਿਆ ਬੜਾ ਕਬੂਤਰ, ਉਹ ਬੜਾ ਪਿੱਛੇ ਚਲ ਗਿਆ ਉਹ। ਉਹ ਦੋ ਨਹੀਂ ਜਿਹੜੇ ਨੀਵੇਂ ਉਹਦੇ ਸੀ।
ਤੇ ਮੇਰਾ ਵੀਰ ਪੈਸੇ ਲੈ ਕੇ ਕਬੂਤਰ ਵੰਡੇ, ਕਬੂਤਰ ਭਾਵੇਂ ਦੇਈ ਜਾਓ ਮੇਰਾ ਵੀਰ ਯਾਰ, ਬਹੁਤ ਤੁਹਾਡਾ ਧੰਨਵਾਦ ਹੋਊਗਾ ਜੀ।
ਲਓ ਜੀ, ਨੇਰੀ ਵੱਜ ਗਈ ਆ, ਠੀਕ ਹੈ ਜੀ। ਇਹ ਕਬੂਤਰ ਵੇਖੋ ਗੁੱਸੀ ਹੁੰਦੇ ਜਾਣ ਡੇ।
ਸੋ ਕਬੂਤਰ ਨਿਕਲਦੇ ਤੇ ਆਪਾਂ ਅੱਜ ਦਾ ਵਲੌਗ ਬਸ ਇੱਥੇ ਹੀ ਬਣਾਈ ਜਾਣਾ ਵਾ। ਮਿਠੂ ਵੀਰ ਵੱਲ ਆਏ ਆ ਕਿਉਂਕਿ ਆਪਣੇ ਮਿਠੂ ਵੀਰ ਦੇ ਜੀ ਸ਼ੀਲਡ ਆ, ਆਪਣੇ ਜਿਹੜੀ ਅੱਸੂ ਦਾ ਜਿਹੜਾ ਕੱਪ ਉੱਡਦਾ ਪਿਆ ਵਾ ਤੇ ਵੀਰ ਆਪਣਾ ਛੇੜਾ ਮਾਰ ਮਾਰ ਕੇ ਲਾਉਂਦਾ ਪਿਆ ਕਬੂਤਰ। ਇੱਕ ਕਬੂਤਰ ਆਇਆ ਇਹਨਾਂ ਦਾ, ਦੋ ਪਹਿਲਾਂ ਬਹਿ ਗਏ ਆ, ਇੱਕ ਹੋਰ ਆਇਆ ਵਾ। ਲਓ ਜੀ, ਆਖੋ ਕਬੂਤਰ ਕਿੱਦਾਂ ਬਹਿੰਦਾ ਪਿਆ, ਵੇਖੋ ਜੀ ਕਿੰਨੀ ਤੇਜ਼ ਹਨੇਰ ਆ। ਆ ਲਓ ਜੀ, ਫੇਰ ਹਨੇਰ ਜਿਹੜਾ ਬੱਦਲ ਵੇਖੋ ਕਿੰਨੀ ਤੇਜ਼ ਆ ਗਿਆ ਹਨੇਰ, ਠੀਕ ਆ ਕਿਤੇ। ਲਓ ਜੀ, ਇੱਕ ਇੱਧਰਲੀ ਸਾਈਡ ਵੀ ਡਿੱਗਦਾ ਪਿਆ ਕਬੂਤਰ, ਉਹ ਜੀ ਸਾਹਮਣੇ ਤੇ ਆ ਗਿਆ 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 ਮਿੱਠੂ ਆ ਗਿਆ ਜੀ ਓਏ, ਆ ਗਏ। ਭਰਾਵਾਂ ਨੂੰ ਦਿਖਾਵਾਂ ਜੀ, ਵੇਖੋ ਜੀ ਕਬੂਤਰ ਜ਼ੋਰ ਲਾਉਂਦਾ ਪਿਆ ਅੱਗੇ ਜਾਣ ਨੂੰ, ਪਰ ਜਾਇਆ ਨਹੀਂ ਜਾਣ ਡਿਆ। ਹਾਂਜੀ, ਉਹ ਯਾਰ ਆਪਣਾ ਨਹੀਂ ਆਉਂਦਿਆ, ਤੂੰ ਵਾਰਾ ਭਾਲਾ ਕਿਸੇ ਵੀਰ ਦਾ ਹੋਊਗਾ ਆਪਾਂ। ਲਓ ਜੀ, ਆ ਆ ਆ ਆ ਆ ਜੀ ਦੋਸਤੋ ਕਬੂਤਰ।
ਵਾਰਾ ਹੀ ਸਾਹ ਚੌਂਸਰਾ ਚੇਪੀਆਂ ਲੱਖ ਉਹਦਾ।
ਲਓ ਜੀ, ਵੀਰ ਦਾ ਕਬੂਤਰ ਬਹਿ ਹੀ ਚੱਲਿਆ ਆ ਚੀਨਾ। ਲਓ ਜੀ, ਪੂਰੇ ਹਨੇਰ 'ਚ ਆਹ ਵੇਖੋ ਜੀ ਬਹਿੰਦਾ ਪਿਆ, ਥੱਲੇ ਬਹਿ ਗਿਆ ਕਬੂਤਰ, ਫੱਟੀਆਂ ਤੇ ਬਹਿਣ ਜੋਗੀ ਵਾਹ ਨਹੀਂ ਹੈ। ਆਓ ਜੀ, ਮਿੰਟੋ ਮਿੰਟ ਦਾਣਾ ਸੁੱਟ, ਦਾਣੇ ਤੇ ਆ ਗਿਆ, ਦਾਣੇ ਤੇ ਵੀਰ ਦਾ ਕਬੂਤਰ ਦਾਣੇ ਤੇ ਆ ਗਿਆ।
ਯਾਰ ਅੱਗ ਲੱਗੇ ਨੇ ਦੱਸਿਆ।
ਚਾ ਫੜ ਲੈ ਯਾਰ, ਇੱਕੇ ਦਮ ਦਾਣਾ ਕਿਉਂ ਨਹੀਂ ਖਵਾਉਂਦਾ ਪਿਆ? ਤਾੜ ਲਾ ਤਾੜ ਲਾ ਤਾੜ ਲਾ ਮੇਰਾ ਵੀਰ।
ਲਓ ਜੀ, ਮਿੱਠੂ ਵੀਰ ਦਾ ਚੀਨਾ ਕਬੂਤਰ ਆ ਗਿਆ ਵਾ, ਠੀਕ ਹੈ ਜੀ, ਜਿਹਨੂੰ ਆਪਾਂ ਉਡੀਕਦੇ ਪਏ ਸੀ।
ਉਹ ਪਾਣੀ ਨਾ ਪੀ ਲੈ ਪਾਣੀ। ਵੇਖੋ ਜੀ ਹਨੇਰ ਕਿੰਨਾ, ਥੱਲੇ ਹੀ ਹਨੇਰ ਉਹਨੂੰ ਵੱਜਦਾ ਪਿਆ। ਚੰਗੀ ਤਰ੍ਹਾਂ ਫੜੋ, ਚੰਗੀ ਤਰ੍ਹਾਂ ਫੜ।
ਤੇ
ਲਓ ਜੀ, ਆਹ ਵੀਰ ਦਾ ਕਬੂਤਰ ਆ, ਆਹ ਜੀ ਵੀਰ ਦਾ ਇੱਕ ਬਹਿ ਗਿਆ ਜੀ।
ਇੱਧਰ ਲਿਆ ਹੁਣ ਇਹਨੂੰ, ਮਤਲਬ ਨਹੀਂ ਨਹੀਂ ਆ।
ਹੋਰ ਵੀ ਮੇਰੇ ਭਰਾ ਦੁਆਵਾਂ ਕਰਿਓ ਵੀ ਵੀਰ ਆਪਣੇ ਦੇ ਕਬੂਤਰ ਜਿਹੜੇ ਬਹਿੰਦੇ ਪਏ ਆ।
ਲਓ ਜੀ ਵੀਰ ਜੀ, ਤੁਹਾਨੂੰ ਦੱਸਦੇ ਆ ਕਬੂਤਰ ਹੁਣ ਮਿੱਠੂ ਵੀਰ ਸੰਭਾਲਣ ਡਿਆ।
ਲਓ ਜੀ, ਆਹ ਕਬੂਤਰ ਜੀ ਮਿੱਠੂ ਵੀਰ ਦਾ ਪੀਲੀ ਹੈ ਅੱਖ ਦਾ, ਠੀਕ ਹੈ। ਮਿੱਠੂ ਵੀਰ ਇਹਨੂੰ ਖੁੱਡੇ ਦੇ ਦੂਜੇ ਬੰਨੇ ਤਾੜਿਓ, ਇੱਧਰ ਤਾੜੋ।
ਇਹਦੇ ਪਟਾਕੇ ਕੱਢ ਓਏ।